ਅੱਗੇ ਵਧਦੇ ਹਾਂ ਤੇ ਰਾਜਾਸਾਂਸੀ ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਤਕਰਾਰ ਹੋਇਆ ਰਾਜਾਸਾਂਸੀ ਦੇ ਵਿੱਚ, ਤਸਵੀਰ ਨਿਕਲ ਕੇ ਸਾਹਮਣੇ ਆਈ ਹੈ। ਅਸੀਂ ਆਪਣੇ ਸਹਿਯੋਗੀ ਦਾ ਵੀ ਰੁਖ ਕਰਾਂਗੇ ਵਧੇਰੇ ਜਾਣਕਾਰੀ ਦੇ ਲਈ। ਇੱਕ ਪਾਸੇ ਜਿੱਥੇ ਵੋਟਾਂ ਪੈ ਰਹੀਆਂ ਨੇ, ਸਾਡੇ ਨਾਲ ਸਾਡੇ ਸਹਿਯੋਗੀ ਮਨਿੰਦਰ ਮੋਂਗਾ ਸਾਡੇ ਨਾਲ ਜੁੜੇ ਹੋਏ ਨੇ। ਮਨਿੰਦਰ, ਕੀ ਕੋਈ ਜਾਣਕਾਰੀ ਹੈ, ਕੀ ਕੁਝ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ?
ਮੌਜੂਦ ਹੈ ਹਲਕਾ ਰਾਜਾਸਾਂਸੀ ਦੇ ਪਿੰਡ ਮਹਿਮਦਪੁਰਾ। ਤੁਸੀਂ ਦੇਖ ਸਕਦੇ ਹੋ ਸਰਕਾਰੀ ਐਲੀਮੈਂਟਰੀ ਸਕੂਲ ਮਹਿਮਦਪੁਰਾ ਦੀ ਤਸਵੀਰ, ਜਿੱਥੇ ਕੁਝ ਸਮਾਂ ਪਹਿਲਾਂ ਅਕਾਲੀ ਅਤੇ ਆਪ ਵਰਕਰਾਂ ਦੇ ਵਿੱਚ ਤਕਰਾਰ ਹੋਈ ਹੈ। ਤਕਰਾਰ ਦੇ ਚਲਦੇ ਜਿਹੜੀ ਪੋਲਿੰਗ ਹੈ ਉਹ ਰੋਕ ਦਿੱਤੀ ਗਈ ਹੈ। ਤਾਂ ਇਹ ਉਹ ਪੋਲਿੰਗ ਸਟੇਸ਼ਨ ਹੈ, ਇਹ ਬੂਥ ਹੈ ਜਿੱਥੇ ਕੁਝ ਸਮਾਂ ਪਹਿਲਾਂ ਹੀ ਤਕਰਾਰ ਹੋਈ ਹੈ। ਕਾਫੀ ਹਿੰਸਕ ਰੂਪ ਧਾਰ ਲਿਆ ਇਸ ਤਕਰਾਰ ਨੇ, ਜਿੱਥੇ ਅਕਾਲੀ ਵਰਕਰਾਂ ਤੇ aam aadmi party ਦੇ ਵਰਕਰਾਂ ਦੇ ਵਿਚਾਲੇ ਇਹ ਕਹਿ ਸਕਦੇ ਹਾਂ ਕਿ ਖੂਨੀ ਝੜਪ ਹੋਈ ਹੈ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਕਈਆਂ ਕੋਲੇ ਪਿਸਟਲ ਸਨ ਜਾਂ ਦਾਤਰਾ ਸੀ ਜਾਂ ਉਸ ਤੋਂ ਬਾਅਦ ਇੱਟਾਂ ਰੋੜੇ ਵੀ ਇੱਥੇ ਚੱਲੇ। ਔਰ ਤੁਸੀਂ ਦੇਖ ਸਕਦੇ ਹੋ ਇੱਥੇ ਜੋ ਹਾਲਾਤ ਨਜ਼ਰ ਆ ਰਹੇ ਨੇ, ਸਾਫ਼ ਤੌਰ ਤੇ ਬਿਆਨ ਕਰ ਰਹੇ ਨੇ ਕਿ ਇੱਥੇ ਕਾਫੀ ਜਿਹੜੀ ਹੈ ਹਾਥਾਪਾਈ ਹੋਈ ਹੈ ਔਰ ਜਿਸ ਦੇ ਚਲਦਿਆਂ ਹੁਣ ਪੋਲਿੰਗ ਬੂਥ ਜਿਹੜਾ ਹੈ ਉਹ ਬੰਦ ਕਰ ਦਿੱਤਾ ਗਿਆ। ਵੋਟਾਂ ਪੈਣ ਦਾ ਕੰਮ ਜਿਹੜਾ ਹੈ ਉਹ ਫਿਲਹਾਲ ਰੋਕ ਦਿੱਤਾ ਗਿਆ, ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ ਹੈ। ਇੱਥੇ ਕੁਝ ਦੇਰ 'ਚ ਦੱਸਿਆ ਜਾ ਰਿਹਾ ਕਿ ਐਸਐਸਪੀ ਅੰਮ੍ਰਿਤਸਰ ਦੇ ਐਸਐਸਪੀ ਵੀ ਜਿਹੜੇ ਦਿਹਾਤੀ ਨੇ ਉਹ ਵੀ ਪਹੁੰਚ ਰਹੇ ਨੇ। ਕੋਸ਼ਿਸ਼ ਕਰਾਂਗੇ ਅਸੀਂ ਇਹ ਵੀ ਜਾਣਕਾਰੀ ਲੈ ਸਕੀਏ ਕਿ ਆਖਰਕਾਰ ਇੱਥੇ ਕੀ ਵਾਪਰਿਆ, ਕੀ ਹਾਲਾਤ ਬਣੇ ਜਿੰਦੇ ਚਲਦੇ ਆ ਜਿਹੜੀ ਪੋਲਿੰਗ ਇੱਥੇ ਰੋਕ ਦਿੱਤੀ ਗਈ। ਤਾਂ ਇਹ ਉਹ ਪੋਲਿੰਗ ਸਟੇਸ਼ਨ ਹੈ ਜਿੱਥੇ ਇਸ ਵੇਲੇ ਵੋਟਾਂ ਪਾਉਣ ਦਾ ਕੰਮ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਹੈ। ਮੈਡਮ, ਦੱਸੋਗੇ ਕੀ ਗੱਲ ਹੋਈ ਸੀ ਇੱਥੇ ਜੀ? ਹਾਂਜੀ ਸਰ, ਦੱਸੋ ਪਲੀਜ਼, ਕੀ ਕਾਰਨ ਹੋਏ ਜੀ ਪੋਲਿੰਗ ਜਿਹੜੀ ਰੁਕੀ ਹੋਈ ਹੈ?
ਸਰ, ਇਹ ਤੇ ਬਾਹਰ ਲੜਾਈ ਹੋ ਗਈ ਸੀ, ਉਹਨਾਂ ਨੇ ਪੁਲਿਸ ਵਾਲਿਆਂ ਨੇ ਆ ਕੇ ਰੋਕ ਦਿੱਤੀ ਪੋਲਿੰਗ।
ਮਤਲਬ ਵਰਕਰਾਂ ਦੇ ਵਿੱਚ?
ਹਾਂਜੀ, ਇਹ ਨਹੀਂ ਸਾਨੂੰ ਪਤਾ ਕਿੰਨਾ ਚ ਹੋਈ ਜੀ, ਇਹ ਤੇ ਉਹਨਾਂ ਨੂੰ ਪਤਾ ਹੋਵੇਗਾ ਕਿ
ਬਾਹਰ ਹੋਈ, ਤੁਸੀਂ ਸ਼ੋਰ ਸ਼ਰਾਬਾ ਸੁਣਿਆ?
ਸ਼ੋਰ ਸ਼ਰਾਬਾ ਬਹੁਤ ਹੋਇਆ ਇੱਥੇ, ਨਹੀਂ ਅੰਦਰ ਵੀ ਆਏ ਨੇ, ਫਿਰ ਉਹ ਪੁਲਿਸ ਵਾਲੇ ਬਾਹਰ ਲੈ ਗਏ ਉਹਨਾਂ ਨੂੰ ਫਿਰ।
ਅੱਛਾ, ਅੰਦਰ ਵੀ ਹੋ ਗਏ। ਓਕੇ, ਤੇ ਹੁਣ ਪੋਲਿੰਗ ਰੋਕ ਦਿੱਤੀ ਗਈ ਹੈ।
ਹਾਂਜੀ, ਪੋਲਿੰਗ ਰੋਕ।
ਹੁਣ ਤੱਕ ਦਾ ਕੀ ਅਪਡੇਟ ਹੈ? ਕਿੰਨੀਆਂ ਵੋਟਾਂ ਪੋਲ ਹੋ ਚੁੱਕੀ, ਕਿੰਨੀਆਂ ਟੋਟਲ ਵੋਟਾਂ?
ਸਰ, ਉਹ ਬੈਲਟ ਪੇਪਰ ਵੀ ਸਾਡੇ ਖੋਹ ਕੇ ਲੈ ਗਏ।
ਅੱਛਾ ਹਾਂਜੀ, ਬੈਲਟ ਪੇਪਰ ਵੀ ਲੈ ਗਏ?
ਬੈਲਟ ਪੇਪਰ ਵੀ ਲੈ ਕੇ ਗਏ ਹੈਗੇ ਸਾਡੇ ਤੇ।
ਬੈਲਟ ਪੇਪਰ ਖੋਹ ਕੇ ਲੈ ਗਏ ਇੱਥੇ?
ਹਾਂਜੀ, ਬਾਕੀ ਇੱਥੇ ਆ ਕੇ ਉਹਨਾਂ ਨੇ ਮਤਲਬ ਇਸ ਤਰ੍ਹਾਂ ਲੇਡੀ ਸਟਾਫ ਦੇ ਨਾਲ ਵੀ ਹਰ ਚੀਜ਼ ਖੋਹਣ ਦੀ ਕੋਸ਼ਿਸ਼ ਕੀਤੀ। ਸਾਡੀ ਤੇ ਕੋਈ ਸਿਕਿਉਰਿਟੀ ਨਹੀਂ ਹੈਗੀ ਇਸ ਹਿਸਾਬ ਨਾਲ। ਲੇਡੀ ਸਟਾਫ ਨੂੰ ਇੰਨੀ ਦੂਰ ਭੇਜ ਕੇ ਤੇ ਤੁਸੀਂ ਮਤਲਬ ਇੱਥੇ ਇੰਨਾ ਕੁਝ ਹੋ ਰਿਹਾ ਹੈਗਾ।
ਇੱਥੇ ਲੇਡੀਜ਼ ਪੁਲਿਸ ਹੀ ਨਹੀਂ ਸੀ, ਤੁਹਾਡੀ ਸਿਕਿਉਰਿਟੀ ਨਹੀਂ
ਨਹੀਂ, ਲੇਡੀਜ਼ ਪੁਲਿਸ ਪਤਾ ਨਹੀਂ ਹੁਣ ਪੁਲਿਸ ਵਾਲੇ ਬਾਅਦ ਚ ਹੀ ਆਏ ਸਾਰੇ।
ਅੰਦਰ ਨਹੀਂ ਕੋਈ ਆਈ, ਤੁਹਾਡੀ ਮਦਦ ਲਈ ਨਹੀਂ ਕੋਈ ਆਇਆ?
ਨਹੀਂ, ਅਸੀਂ ਤੇ ਦਰਵਾਜ਼ੇ ਬੰਦ ਕਰਕੇ ਆਪਣੀ ਜਾਨ ਬਚਾਈ ਹੈਗੀ।
ਕੀ ਕਾਰਨ ਕੀ, ਬੈਲਟ ਪੇਪਰ ਖੋਹਣਾ ਚਾਹੁੰਦੇ ਸੀ?
ਸਾਨੂੰ ਸਮਝ ਹੀ ਨਹੀਂ ਆਈ ਇੱਕਦਮ ਕੀ ਹੋਇਆ ਹੈਗਾ। ਮਤਲਬ ਬੜਾ ਪ੍ਰੋਪਰ ਸਭ ਕੁਝ ਹੋ ਰਿਹਾ ਸੀ ਤੇ ਇੱਕਦਮ ਕੀ ਹੋਇਆ ਸਾਨੂੰ ਨਹੀਂ ਸਰ ਪਤਾ ਲੱਗਾ ਕਿ ਕਿੱਦਾਂ ਇੱਕਦਮ।
ਚਲੋ ਆ ਕੇ ਬੈਲਟ ਪੇਪਰ ਖੋਹਣ ਦੀ ਕੋਸ਼ਿਸ਼ ਕੀਤੀ ਕਿ ਲੈ ਗਏ ਹੈ?
ਨਹੀਂ, ਹਰ ਚੀਜ਼ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਆਪਣਾ ਮਤਲਬ ਉਹਨਾਂ ਨੂੰ ਜਿੱਦਾਂ ਉਹਨਾਂ ਕੋਲੋਂ ਅਸੀਂ ਵੀ ਖਿੱਚ ਧੂ ਕੇ ਆਪਣੇ ਕੋਲ ਸਮਾਨ ਰੱਖਿਆ।
ਕੁਛ ਲੈ ਗਏ ਕਾਗਜ਼? ਅੱਛਾ,
ਸਰ, ਉਹ ਚੈੱਕ ਕਰਦੇ
ਚੈੱਕ ਕਰਾਂਗੇ ਫਿਰ ਹਾਂਜੀ ਸਰ।
ਚੈੱਕ ਕਰਨੇ ਪੈਣੇ। ਹੁਣ ਤੱਕ ਵੋਟ ਕਿੰਨੀ ਪੋਲ ਹੋਈ ਸੀ?
148।
Out of?
4, madam total ਕਿੰਨੀ ਹੈ? 437, 430।
437 ਵੋਟਾਂ ਦੇ ਵਿੱਚੋਂ 148 ਵੋਟਾਂ ਪੋਲ ਹੋਈ ਹੈ ਔਰ ਦੱਸਿਆ ਜਾ ਰਿਹਾ ਕਿ ਅੰਦਰ, ਸਰ, ਕੀ ਘਟਨਾ ਵਾਪਰੀ ਸੀ?
ਇਹਨਾਂ ਦੀ ਨਾ ਇੱਕ ਆਧਾਰ ਕਾਰਡ ਤੋਂ ਲੈ ਕੇ ਦੋਵਾਂ ਧਿਰਾਂ ਦੇ ਵਿੱਚ ਗੱਲ ਹੋਈ ਆ ਵੀ ਆਧਾਰ ਕਾਰਡ ਦਾ ਉਹ ਮੰਗਦੇ ਸੀ ਵੀ ਜਿਹੜਾ ਵੋਟਰ ਆ ਉਹ ਆਪਣਾ ਆਧਾਰ ਕਾਰਡ, ਆਪਣਾ ਸ਼ਨਾਖਤੀ ਪਛਾਣ ਪੱਤਰ ਵਿਖਾਵੇ।
ਪਛਾਣ ਪੱਤਰ ਤੇ ਲਾਜ਼ਮੀ।
ਇਸੇ ਗੱਲੋਂ ਲੈ ਕੇ ਨਹੀਂ ਨਾਲ ਆਇਆ ਉਹ। ਇਹਨਾਂ ਦੀ ਤੂੰ ਮੈਂ ਹੋਈ ਆ, ਅਸੀਂ ਮੌਕੇ ਤੇ ਪਹੁੰਚੇ ਆ, ਉਹਨਾਂ ਦੀ ਸੈੱਟ ਕਰਾਤੀ ਆ ਵੀ ਆਪਣਾ ਜਿਹੜਾ ਜਿੰਨੇ ਵੀ ਕਰਨਾ ਆਪਣਾ ਆਧਾਰ ਕਾਰਡ ਲਿਆ ਕੇ ਸ਼ਨਾਖਤ ਨਹੀਂ, ਉਹ ਜਿਹੜਾ ਹੈਗਾ ਦੋ ਫਿਰ ਨਹੀਂ, ਉਹ ਦੋ ਤੁਹਾਨੂੰ ਪਤਾ ਵੀ ਇਹ ਫਿਰ ਤੈਸ਼ ਦੇ ਵਿੱਚ ਆ ਜਾਂਦੇ ਆ, ਪਰ ਸਥਿਤੀ 'ਚ ਆ ਸਾਰਾ ਕੁਝ ਕੋਈ, ਬਾਕੀ ਸਾਰੀ ਸ਼ਾਂਤਮਈ ਆ ਤੇ ਬਸ ਪੋਲਿੰਗ ਚਾਲੂ ਕਰਾਤੀ।
ਹਿੰਸਕ ਰੂਪ ਧਾਰ ਲਿਆ ਸੀ? ਅੱਛਾ, ਚਾਲੂ ਕਰਾਉਣ ਲੱਗੇ ਹੋ।
ਚਲਾਤੇ।
ਕਿੰਨੇ ਦੇਰ ਰੁਕੀ?
ਬਸ 5-7 ਮਿੰਟ। ਉਹ ਜਦੋਂ ਬਾਹਰ ਵੇਖਿਆ ਨਾ ਵੀ ਇੱਕ ਦੂਜੇ ਧੱਕਾ ਮੁੱਕੀ ਕਰਦੇ ਆ।
15 ਕੁ ਮਿੰਟ ਰੁਕੀ।
ਹਾਂਜੀ, ਬਸ ਇਹ ਨਹੀਂ।
ਠੀਕ ਹੈ, ਹੁਣ ਸਥਿਤੀ ਅੰਡਰ ਕੰਟਰੋਲ, ਕੋਈ ਕਾਰਵਾਈ ਕੀਤੀ?
ਬਿਲਕੁਲ ਠੀਕ। ਬਿਲਕੁਲ ਨਹੀਂ, ਅਜੇ ਲੱਗੇ ਆ ਕਰਨ, ਪਹਿਲਾਂ ਚਾਲੂ ਕਰਾ ਲਈਏ, ਫਿਰ ਵੇਖਦੇ ਆ ਵੀ ਕਿਹੜਾ ਸ਼ਰਾਰਤੀ ਸੀ ਜਿਹੜਾ ਇੱਕ ਦੂਜੇ ਨਾਲ ਧੱਕਾ ਮੁੱਕੀ ਕਰਦਾ। ਪੋਲਿੰਗ ਸਟੇਸ਼ਨ ਦੇ ਵਿੱਚ ਇਹੋ ਜਿਹੀ ਕੋਈ ਹਰਕਤ ਨਹੀਂ ਹੋਣ ਦਿਆਂਗੇ।
ਤਾਂ ਦੋਸ਼ ਇਹ ਲਾਇਆ ਜਾ ਰਿਹਾ ਕਿ ਜਾਲੀ ਵੋਟਾਂ ਦੀ ਕੋਸ਼ਿਸ਼ ਸੀ ਜਾਂ ਬੈਲਟ ਪੇਪਰ ਖੋਹਣ?
ਬਸ ਬੈਲਟ ਪੇਪਰ ਵਾਲੀ ਨਹੀਂ, ਇਹਨਾਂ ਦੀ ਆਧਾਰ ਕਾਰਡ ਤੋਂ ਹੋਈ ਆ। ਆਧਾਰ ਕਾਰਡ ਨੂੰ ਲੈ ਕੇ ਜਿਹੜੀ ਤੂੰ ਮੈਂ ਹੋਈ ਆ, ਉਹ ਬਾਕੀ ਉਹਨਾਂ ਨੂੰ ਸਮਝਾਤਾ ਵੀ ਜਿਹਦਾ ਕੋਈ
ਪਰ ਜਿਹੜੇ ਲੋਕ ਅੰਦਰ ਆਏ ਸੀ ਜ਼ਬਰਦਸਤੀ, ਉਹ ਦੱਸਿਆ ਜਾ ਰਿਹਾ ਕੁਝ ਬੈਲਟ ਪੇਪਰ ਇੱਥੋਂ ਲੈ ਕੇ ਜਾਣ ਚ
ਨਹੀਂ, ਉਹ ਘੁਲਦੇ ਘੁਲਦੇ ਫਿਰ ਇਹਨਾਂ ਨੂੰ ਇਹ ਨਾ ਵੀ ਅਸੀਂ ਆਪਣਾ ਸਮਾਨ ਸਾਂਭੀਏ, ਵੀ ਉਹ ਸ਼ਨਾਖਤੀ ਕਾਰਡ ਸ਼ਨਾਖਤ ਨੂੰ ਕਰਨ ਕਰਕੇ ਹੀ ਉਹ ਸਾਰੀ ਗੱਲ ਹੋਈ ਆ। ਬਾਕੀ ਸ਼ਾਂਤਮਈ ਆ, ਸਾਰਾ ਪੀਸਫੁਲ ਆ।
ਤਾਂ ਸਥਿਤੀ ਹੁਣ ਅੰਡਰ ਕੰਟਰੋਲ ਦੱਸੀ ਜਾ ਰਹੀ ਹੈ। ਪੁਲਿਸ ਬਲ ਵੱਡੀ ਗਿਣਤੀ ਵਿੱਚ ਤੈਨਾਤ ਕਰ ਦਿੱਤਾ ਗਿਆ ਹੈ। ਉੱਚ ਅਧਿਕਾਰੀ ਵੀ ਇੱਥੇ ਪਹੁੰਚ ਰਹੇ ਨੇ, ਪਰ ਫਿਲਹਾਲ ਇਹ ਹੈ ਕਿ ਕਾਫੀ ਜ਼ਿਆਦਾ ਇੱਥੇ ਮਾਹੌਲ ਗਰਮਾ ਗਿਆ ਸੀ ਜਦੋਂ ਅੰਦਰ ਪਹੁੰਚ ਕੇ ਜਿਹੜੀ ਝੜਪ ਹੈ, ਜਿਹੜੀ ਤਕਰਾਰ ਹੈ, ਇਸ ਗੱਲ ਤੋਂ ਸ਼ੁਰੂ ਹੋਈ ਸੀ। ਕੋਈ ਵੋਟਰ ਜਿਹੜਾ ਹੈ ਪਰਚੀ ਲੈ ਕੇ ਪਹੁੰਚਿਆ ਸੀ, ਉਸ ਕੋਲ ਆਪਣਾ ਪਛਾਣ ਪੱਤਰ ਨਹੀਂ ਸੀ। ਆਧਾਰ ਕਾਰਡ ਮੰਗਣ ਤੇ ਜਿਹੜੀ ਹੈ ਬਹਿਸ ਹੋਈ। ਉਸ ਤੋਂ ਬਾਅਦ ਉਸ ਦੀ ਮਦਦ ਦੇ ਵਿੱਚ ਇੱਕ ਪਾਰਟੀ ਦੇ ਵਰਕਰ ਪਹੁੰਚੇ। ਇੱਕ ਪਾਰਟੀ ਦੇ ਵਰਕਰ ਨੂੰ ਅੰਦਰ ਜਾਂਦਾ ਦੇਖ ਕੇ ਦੂਸਰੀ ਪਾਰਟੀ ਦੇ ਵਰਕਰ ਮਗਰ ਪਹੁੰਚੇ ਕਿ ਸ਼ਾਇਦ ਕੋਈ ਧੱਕਾ ਮੁੱਕੀ ਹੋਣ ਜਾ ਰਹੀ ਹੈ, ਕੋਈ ਜਿਹੜੀ ਹੈ ਬੈਲਟ ਪੇਪਰ ਜਿਹੜੇ ਕਬਜ਼ਾ ਕਰਨ ਜਾ ਰਿਹਾ ਕੋਈ ਪੋਲਿੰਗ ਬੂਥ ਤੇ ਜਾਂ ਕੋਈ ਨਜਾਇਜ਼ ਪੋਲਿੰਗ ਕਰਨ ਜਾ ਰਿਹਾ, ਜਿਸ ਨੂੰ ਲੈ ਕੇ ਇੱਥੇ ਹਾਲਾਤ ਬੇਹੱਦ ਗਰਮਾ ਗਏ। ਇੱਥੇ ਜਿਹੜਾ ਇੱਟਾਂ ਰੋੜੇ ਵੀ ਚੱਲੇ ਹੈ ਔਰ ਉਸ ਤੋਂ ਬਾਅਦ ਪੁਲਿਸ ਨੇ ਪਹੁੰਚ ਕੇ ਜਿਹੜਾ ਇੱਥੋਂ ਭੀੜ ਨੂੰ ਸਾਰੀ ਨੂੰ ਬਾਹਰ ਕੱਢਿਆ। 15 ਤੋਂ 20 ਮਿੰਟ ਦੇ ਲਈ ਪੋਲਿੰਗ ਬੰਦ ਰਹੀ ਹੈ, ਹਲੇ ਤੱਕ ਬੰਦ ਹੈ ਪੋਲਿੰਗ। ਪਰ ਦੱਸਿਆ ਜਾ ਰਿਹਾ, ਜਿਸ ਤਰ੍ਹਾਂ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਕੁਝ ਦੇਰ ਵਿੱਚ ਪੋਲਿੰਗ ਜਿਹੜੀ ਹੈ ਮੁੜ ਤੋਂ ਸ਼ੁਰੂ ਹੋਊ। ਤਾਂ ਇੱਕ ਪੋਲਿੰਗ ਬੂਥ ਜ਼ਰੂਰ ਅਸੀਂ ਜਾਣਨਾ ਚਾਹਾਂਗੇ ਕਿ ਪੋਲਿੰਗ ਬੂਥ ਨੰਬਰ 93 ਹਲਕਾ ਰਾਜਾਸਾਂਸੀ, ਪੋਲਿੰਗ ਬੂਥ 93 ਹਲਕਾ ਰਾਜਾਸਾਂਸੀ ਦਾ ਪਿੰਡ ਮਹਿਮਦਪੁਰਾ, ਜਿੱਥੇ ਸਾਨੂੰ ਖਬਰ ਮਿਲੀ ਸੀ ਕਿ ਇੱਥੇ ਬੇਹੱਦ ਮਾਹੌਲ ਗਰਮਾ ਗਿਆ, ਤਕਰਾਰ ਹੋਈ ਹੈ, ਹਿੰਸਕ ਝੜਪ ਹੋਈ ਹੈ, ਜਿਸ ਤੋਂ ਬਾਅਦ ਕੁਝ ਸਮੇਂ ਦੇ ਲਈ ਪੋਲਿੰਗ ਰੋਕ ਦਿੱਤੀ ਗਈ ਹੈ ਔਰ ਵੱਡੀ ਗਿਣਤੀ ਵਿੱਚ ਹੁਣ ਪੁਲਿਸ ਬਲ ਤੈਨਾਤ ਕਰਕੇ ਹਾਲਾਤ ਜਿਹੜੇ ਹੈ ਨਾਰਮਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਇੱਕ ਤਸਵੀਰ ਅਸੀਂ ਬਾਹਰ ਦੀ ਵੀ ਸਾਂਝੀ ਕਰਾਂਗੇ। ਬਾਹਰ ਹਲੇ ਵੀ ਵੱਡੀ ਗਿਣਤੀ ਵਿੱਚ ਜੋ ਇਲਾਕੇ ਦੇ ਲੋਕ ਨੇ ਉਹ ਇਕੱਠੇ ਹੋਏ ਨੇ, ਕਿਉਂਕਿ ਇੱਕ ਧਿਰ ਨੂੰ ਇੱਥੋਂ ਖਦੇੜ ਦਿੱਤਾ ਗਿਆ, ਦੂਜੀ ਧਿਰ ਹਲੇ ਵੀ ਇੱਥੇ ਵੱਡੀ ਗਿਣਤੀ ਦੇ ਵਿੱਚ ਮੌਜੂਦ ਹੈ। ਤਾਂ ਕਿਤੇ ਨਾ ਕਿਤੇ ਜੋ ਅਸੀਂ ਸਵੇਰੇ ਭਾਈਚਾਰਕ ਸਾਂਝ ਦੀ ਗੱਲ ਕਰ ਰਹੇ ਸੀ, ਇੱਥੇ ਜਿਹੜਾ ਮਾਹੌਲ ਹੈ ਉਹ ਖਰਾਬ ਹੁੰਦਾ ਹੋਇਆ ਨਜ਼ਰ ਆਇਆ, ਜਿਸ ਨੂੰ ਹੁਣ ਪੁਲਿਸ ਵੱਲੋਂ ਵੱਡੀ ਗਿਣਤੀ ਵਿੱਚ ਪਹੁੰਚ ਕੇ ਸਥਿਤੀ ਨੂੰ ਕਾਬੂ 'ਚ ਕੀਤਾ ਗਿਆ ਜੀ।
ਤੇ ਮਨਿੰਦਰ, ਇਹ ਵੀ ਜਾਣਨਾ ਚਾਹਾਂਗੇ ਕਿਉਂਕਿ 4 ਵਜੇ ਤੱਕ ਵੋਟਾਂ ਪੈਣਗੀਆਂ, ਹੁਣ ਜਿਵੇਂ VOTING ਰੋਕੀ ਗਈ ਹੈ, ਸਮਾਂ ਵੇਸਟ ਹੋ ਰਿਹਾ ਹੈਗਾ, ਟਾਈਮ ਵੇਸਟ ਹੋ ਰਿਹਾ ਹੈ, ਕੀ ਵੋਟਾਂ ਦਾ ਸਮਾਂ ਥੋੜਾ ਬਹੁਤ ਹੋਰ ਵਧਾਇਆ ਜਾਵੇਗਾ? 4 ਤੋਂ 4:30 ਜਾਂ 5 ਕੀਤਾ ਜਾਵੇਗਾ?
ਬਿਲਕੁਲ, ਉੱਚ ਅਧਿਕਾਰੀ ਇੱਥੇ ਪਹੁੰਚ ਕੇ ਬਿਲਕੁਲ ਜਿਹੜਾ ਡਿਸੀਜਨ ਲੈਣਗੇ, ਕਿਉਂਕਿ ਜਿੰਨੀ ਦੇਰ ਵੀ ਵੋਟਾਂ ਪੈਣ ਦਾ ਕੰਮ ਰੁਕਿਆ ਤਾਂ ਉਹ ਨਿਯਮਾਂ ਦੇ ਤਹਿਤ, ਨਿਯਮਾਂ ਦੇ ਮੁਤਾਬਿਕ ਜਿਹੜਾ ਉਹ ਰਿਟਰਨਿੰਗ ਆਫੀਸਰ ਉਸ ਬਾਰੇ ਫੈਸਲਾ ਲੈਣਗੇ।
ਹੂੰ ਹੂੰ ਹੂੰ
ਜਿੰਨੀ ਦੇਰ ਵੋਟਾਂ ਪੈਣ ਦਾ ਕੰਮ ਰੁਕਿਆ, ਓਨਾ ਸਮਾਂ 4 ਤੋਂ ਬਜਾਏ ਵਧਾ ਦਿੱਤਾ ਜਾਊਗਾ। ਜੇ 20-25 ਮਿੰਟ ਪੋਲਿੰਗ ਬੰਦ ਹੋਈ ਹੈ ਤਾਂ ਜ਼ਾਹਰ ਜੀ ਗੱਲ ਹੈ ਉਨੀ ਦੇਰ 4 ਵਜੇ ਤੋਂ ਬਾਅਦ ਵੋਟਾਂ ਦਾ ਕੰਮ ਇੱਥੇ ਜਾਰੀ ਰਹੂਗਾ।
ਹੂੰ
ਪਰ ਫਿਲਹਾਲ ਇਹ ਗਨੀਮਤ ਹੈ ਕਿ ਜਿਸ ਤਰ੍ਹਾਂ ਦੇ ਹਾਲਾਤ ਇੱਥੇ ਅਸੀਂ ਦੇਖਣ ਸੁਣਨ ਨੂੰ ਮਿਲੇ ਹੈ, ਉਸ ਤੋਂ ਦੇਖ ਕੇ ਕਿਤੇ ਨਾ ਕਿਤੇ ਹੁਣ ਸਥਿਤੀ ਕੰਟਰੋਲ ਹੇਠ ਹੈ ਔਰ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਜ਼ਿਆਦਾ ਨੁਕਸਾਨ ਹੈ ਉਸ ਦੀ ਖਬਰ ਹਾਲੇ ਤੱਕ ਨਹੀਂ ਮਿਲੀ।
ਹੂੰ ਹੂੰ ਤੇ ਮਨਿੰਦਰ, ਜੇ ਆਮ ਲੋਕਾਂ ਦੀ ਗੱਲ ਕਰੀਏ ਜਿਹੜੇ ਵੋਟ ਪਾਉਣ ਪਹੁੰਚੇ ਨੇ, ਕੀ ਉਹ ਬਾਹਰ ਇੰਤਜ਼ਾਰ ਕਰ ਰਹੇ ਨੇ ਜੋ ਉਹਨਾਂ ਦੇ ਨਾਲ ਗੱਲਬਾਤ ਹੋ ਸਕੇ ਇਸ ਪੂਰੀ ਸਿਚੁਏਸ਼ਨ ਨੂੰ ਲੈ ਕੇ? ਕਿਉਂਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਤਾਂ ਜਾਣਕਾਰੀ ਦਿੱਤੀ ਗਈ ਹੈ, ਇੱਕ ਵਾਰ ਆਮ ਲੋਕਾਂ ਦੀ ਵੀ ਸੁਣਨਾ ਚਾਹਾਂਗੇ ਕਿ ਉਹਨਾਂ ਦਾ ਕੀ ਕੁਝ ਕਹਿਣਾ ਹੈ, ਕੀ ਕੁਝ ਹੋਇਆ ਸੀ ਵਾਕਿਆ ਦੇ ਵਿੱਚ ਇੱਥੇ।
ਦੇਖੋ, ਇਸ ਵੇਲੇ ਇੱਥੇ ਕੋਈ ਵੋਟਰ ਮੌਜੂਦ ਨਹੀਂ, ਕਿਉਂਕਿ ਜਦੋਂ ਕਿ ਕਿਤੇ ਵੀ ਕਿਸੇ ਵੀ ਪੋਲਿੰਗ ਬੂਥ ਤੇ ਕੋਈ ਇਹੋ ਜਿਹੀ ਝੜਪ ਦੀ, ਮਾਹੌਲ ਗਰਮਾਉਣ ਦੀ, ਤਕਰਾਰਬਾਜ਼ੀ ਹੋਣ ਦੀ, ਹੱਥੋਂ ਪਾਈ ਹੋਣ ਦੀ ਖਬਰ ਮਿਲਦੀ ਤੇ ਜ਼ਾਹਰ ਜੀ ਗੱਲ ਹੈ ਵੋਟਰ ਆਪਣੇ ਘਰ ਤੱਕ ਅੰਦਰ ਸੀਮਿਤ ਰਹਿਣ ਨੂੰ ਹੀ।
ਹੂੰ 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 ਠੀਕ ਹੈ, ਬਿਲਕੁਲ ਠੀਕ ਹੈ, ਸ਼ੁਕਰੀਆ ਮਨਿੰਦਰ।